ਮਹਾ ਸ਼ਿਵਰਾਤਰੀ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਧੇ ਗੋਬਿੰਦ ਟਰੇਡਰਸ ਦੇ ਲਵਲੀ ਅਰੋੜਾ ਅਤੇ ਅਮਿਤ ਅਰੋੜਾ ਵੱਲੋਂ ਮੰਡੀ ਦੇ ਸਾਰੇ ਆੜ੍ਹਤੀ ਮੈਂਬਰਾਂ ਦੇ ਸਹਿਯੋਗ ਨਾਲ ਲੰਗਰ ਸੇਵਾ ਕੀਤੀ ਗਈ। ਇਸ ਮੌਕੇ ਉਹਨਾਂ ਸਾਰੀ ਸੰਗਤ ਨੂੰ ਇਸ ਮਹਾਪਰਵ ਦੀ ਵਧਾਈ ਦਿੱਤੀ। ਇਸ ਮੌਕੇ The Fruit and Vegetable Merchant Association ਵੱਲਾ ਮੰਡੀ ਦੇ ਪ੍ਰਧਾਨ ਚਰਨਜੀਤ ਸਿੰਘ ਬਤਰਾ, ਚੇਅਰਮੈਨ ਬਲਜੀਤ ਸਿੰਘ, ਜਨਰਲ ਸਕੱਤਰ ਜਤਿੰਦਰ ਖੁਰਾਨਾ ਉਚੇਚੇ ਤੌਰ ਤੇ ਸੇਵਾ ਕਰਨ ਪੁੱਜੇ। ਇੰਦਰਬੀਰ ਸਿੰਘ ਬਿੱਲਾ ਨਿਜ਼ਾਮਪੁਰਾ, ਸੋਨੂ ਦਲੇਰ, ਸ਼ਾਮ ਸੁੰਦਰ ਅਰੋੜਾ, ਸਾਗਰ ਅਰੋੜਾ ਅਤੇ ਸਾਵਨ ਅਰੋੜਾ ਸਮੇਤ ਮੈਂਬਰਾਂ ਨੇ ਸੇਵਾ ਕੀਤੀ।
ਭੋਲੇਨਾਥ ਕੀ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਭੋਲੇ ਸ਼ੰਕਰ ਦੇ ਸ਼ਿਵਰਾਤਰੀ ਦੇ ਮਹਾ ਉਤਸਵ ਤੇ ਅਸੀਂ ਅੱਜ ਵੱਲਾ ਸਬਜ਼ੀ ਮੰਡੀ ਤੇ ਸਾਰੇ ਆੜ੍ਹਤੀ ਭਰਾ ਮਿਲ ਕੇ ਅਸੀਂ ਇਹ ਲੰਗਰ ਦਾ ਆਯੋਜਨ ਕੀਤਾ ਹੈ। ਅਸੀਂ ਹਮੇਸ਼ਾ ਕਾਫੀ ਸਾਲਾਂ ਤੋਂ, 30-25 ਸਾਲਾਂ ਤੋਂ ਆਪਾਂ ਇਹ ਲੰਗਰ ਲਗਾ ਰਹੇ ਹਾਂ। ਸਾਰੇ ਮਿਲ ਕੇ ਆੜ੍ਹਤੀ ਭਰਾ ਅਸੀਂ ਸ਼ਿਵਰਾਤਰੀ ਦਾ ਲੰਗਰ ਲਗਾਈਦਾ ਹੈ ਤੇ ਭੋਲੇਨਾਥ ਦੀ ਕਿਰਪਾ ਨਾਲ ਇਹ ਵੱਲਾ ਸਬਜ਼ੀ ਮੰਡੀ ਵਿੱਚ ਅਸੀਂ ਚਾਹਾਂਗੇ ਕਿ ਹਰ ਸਾਲ ਇਸੇ ਤਰ੍ਹਾਂ ਹੀ ਲੰਗਰ ਲਗਾਉਂਦੇ ਰਹੀਏ। ਕਮ ਸੇ ਕਮ ਆਪਣੇ ਸਾਰੇ ਆੜ੍ਹਤੀ ਭਰਾਵਾਂ ਨੇ, ਜੋ ਕਿ ਸਾਡੇ ਨਾਲ ਇਸ ਟਾਈਮ ਮੌਜੂਦ ਨੇ, ਬਹੁਤ ਹੀ ਵੱਡਾ ਸਹਿਯੋਗ ਹੈ ਇਸ ਲੰਗਰ ਵਿੱਚ ਵੀ।